ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜੀ ਸਵੇਰ ਦੇ 5 ਵਜੇ ਦਾ ਤੇ ਆਪਾਂ ਜਿਹੜਾ ਹੈਗਾ ਨਹਾ ਧੋ ਕੇ ਕੱਪੜੇ ਚੇਂਜ ਕਰਕੇ ਤੇ ਹੁਣ ਆਪਾਂ ਲੱਗੇ ਚਾਹ ਬਣਾਉਣ। ਚਾਹ ਆਪਾਂ ਰੱਖਤੀ ਆ। ਢੱਕਣ ਲਾਤਾ ਚਾਹ ਦਾ। ਆਟਾ ਕੱਢਦੀ ਫਿਰ ਇਹਦੇ ਚੋਂ। ਟਾਈਮ ਹੋ ਗਿਆ 5 ਵੱਜ ਕੇ 5-7 ਮਿੰਟ ਹੋਏ ਹੋਏ ਆ ਤੇ ਚਾਨਣ ਆ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਦਿਨੇ, ਦਿਨ ਚੜ੍ਹ ਗਿਆ ਵਾ ਬਾਹਰ। ਇਹ ਹਲੇ ਸੁੱਤੇ ਪਏ ਆ। ਸੁਬਾਹ ਸੁਬਾਹ ਜਾਨਵਰਾਂ ਦੀਆਂ ਆਵਾਜ਼ਾਂ ਜਿਹੜੀਆਂ ਬਹੁਤ ਵਧੀਆ ਲੱਗਦੀਆਂ ਵਾ। ਬਹੁਤ ਜਾਨਵਰ ਬੋਲਦੇ ਨੇ ਸਵੇਰ ਵੇਲੇ। ਚਹਿ ਚਹਾ ਦੀਆਂ ਆਵਾਜ਼ਾਂ ਆ ਰਹੀਆਂ ਨੇ ਸੁਬਾਹ ਸੁਬਾਹ। ਬੈੱਡਾਂ 'ਤੇ ਦੇਖੋ ਕਿਵੇਂ ਖਲਾਰਾ ਪਾਇਆ ਹੋਇਆ ਰਾਤ ਦਾ, ਐਵੇਂ ਹੀ ਪਿਆ ਬਸ। ਆਹ ਕੱਲ੍ਹ ਸ਼ਾਮ ਨੂੰ 6:30 ਵਜੇ ਬੱਚੇ ਟਿਊਸ਼ਨੋਂ ਆਏ ਸੀ, ਬੈਗ ਇੱਥੇ ਸਿੱਟ ਤੇ ਬਸ ਉੱਥੇ ਹੀ ਪਏ ਆ। ਬਾਹਰ ਪੈਂਦੇ ਆ ਨਾ, ਅੰਦਰ ਪੈਂਦੇ ਨਹੀਂ। ਹੁਣ ਸਾਰਾ ਖਲਾਰਾ ਜਿਹੜਾ ਆਪਾਂ ਚੱਕ ਦਿਆਂਗੇ। ਰੋਜ਼ ਆਈਂ ਹੁੰਦਾ ਵਾ ਇਸ ਵੇਲੇ ਜਿਹੜਾ ਮੈਂ ਇਕੱਠਾ ਕਰਦੀ ਹਾਂ। ਇਹ ਪੱਗ ਤਾਂ ਸਕੂਲ ਵਾਲੀ ਹੋਣੀ, ਸ਼ਾਇਦ ਬੰਨ੍ਹਣੀ ਹੋਊਗੀ, ਬਾਕੀ ਪਤਾ ਨਹੀਂ।
ਕਈ ਵਾਰੀ ਧੁੱਪ ਨਹੀਂ ਹੋ। ਹੁਣ ਜਦੋਂ ਠਾਏ, ਸਾਰੇ ਉੱਠ ਉੱਠ ਕੇ ਅੰਦਰ ਨੂੰ ਆਉਣਗੇ। ਬੈੱਡ ਤੇ ਖਲਾਰਾ ਪਾਇਆ ਪਿਆ ਵਾ। ਇਹ ਰਿਬਨ ਪਾਉਣਾ ਸਕੂਲ ਜਾਣ ਲੱਗੀ। ਰੁਮਾਲ ਉੱਧਰ ਰੱਖ ਦੂੰ, ਧੋਤੇ ਹੋਏ ਆ। ਚਲੋ, ਬਸ ਹੁਣ ਇੱਥੇ ਆ ਕੇ ਬੈਠ ਸਾਰੇ। ਲਓ ਜੀ, ਆਪਾਂ ਲੱਗੇ ਹਾਂ ਕੁੱਟਣ ਚੂਰੀ ਬੱਚਿਆਂ ਦੇ ਲੰਚ ਬਾਕਸ ਲਈ। ਤੇ ਆਪਾਂ ਪੰਜ ਛੇ ਰੋਟੀਆਂ ਲਾ ਲਈਆਂ ਤੇ ਗੁੜ ਲਿਆ ਆ। ਗੁੜ ਨਾ ਘਲਾੜੇ ਦਾ ਆ ਤੇ ਮੈਲਟ ਜਿਹਾ ਹੋਇਆ ਰਹਿੰਦਾ ਆ, ਪਤਾ ਨਹੀਂ ਕਿਉਂ, ਪਤਾ ਨਹੀਂ ਗਰਮੀ ਕਰਕੇ ਆ। ਤੇ ਦੋ ਤਿੰਨ ਚਮਚੇ ਵਿੱਚ ਆਪਾਂ ਪਾ ਲਏ ਦੇਸੀ ਘਿਓ ਦੇ। ਮੈਂ ਹੁਣ ਨਾ ਗਰਮੀਆਂ ਗਰਮੀਆਂ 'ਚ ਚੂਰੀ ਦੇ ਦਿਆ ਕਰਨੀ ਇਹਨਾਂ ਨੂੰ ਕੁੱਟ ਕੇ, ਕਿਉਂਕਿ ਜਿਹੜੀ ਸਬਜ਼ੀ ਹੁੰਦੀ ਹੈ ਨਾ, ਖੱਟੀ ਖੁੱਟੀ ਹੋ ਜਾਂਦੀ ਕਈ ਵਾਰ ਬੱਚੇ ਦੇ ਲੰਚ ਬਾਕਸ ਦੇ ਵਿੱਚ ਗਰਮੀ ਨਾਲ। ਤੇ ਫਿਰ ਤਾਂ ਕਰਕੇ ਆ ਮੈਂ ਜਿਹੜੀ ਹੈਗੀ ਆ, ਕਈ ਦਿਨਾਂ ਤੋਂ ਮੈਂ ਚੂਰੀ ਕੁੱਟ ਕੇ ਦਿੰਦੀ ਆ ਇਹਨਾਂ ਨੂੰ ਹੁਣ। ਫਟਾਫਟ ਕੁੱਟ ਦਈਏ। ਤੇ ਵੈਸੇ ਵੀ ਚੂਰੀ ਖੁਸ਼ ਹੋ ਕੇ ਖਾ ਲੈਂਦੇ ਆ। ਰੋਟੀ ਅੱਧੀ ਅੱਧ ਪਚੱਧੀ ਖਾਂਦੇ ਆ, ਦੋ ਰੋਟੀਆਂ ਪਾਉਣੀ ਹੁੰਦੀ ਆ, ਅੱਧ ਪਚੱਧੀ ਖਾਂਦੇ ਆ, ਅੱਧ ਪਚੱਧੀ ਲੰਚ ਬਾਕਸ 'ਚ ਹੀ ਮੋੜ ਲਿਆਉਂਦੇ ਆ। ਤੇ ਚੂਰੀ ਮੈਂ ਜੇ ਪਾ ਦਿਆਂ ਨਾ, ਤਿੰਨ ਚਾਰ ਪਿੰਨੀਆਂ ਬਣਾ ਕੇ ਪਾ, ਚਾਰ ਚਾਰ ਪਿੰਨੀਆਂ ਬਣਾ ਕੇ ਪਾਉਂਗੀ ਤੇ ਸਾਰੀ ਜਿਹੜੀ ਆ ਫਿਰ ਖਾ ਲੈਂਦੇ ਆ। ਕਿੰਨਾ ਵਧੀਆ ਲੱਗਦਾ ਸੁਬਾਹ ਸੁਬਾਹ ਜਾਨਵਰ ਆ ਜਿਹੜੇ ਬੋਲਦੇ ਆ। ਕਾਟੋ ਆ ਲਗਾਤਾਰ ਬੋਲੀ ਜਾ ਰਹੀ ਆ।
ਚੰਗੀ ਤਰ੍ਹਾਂ ਆਪਾਂ ਇਹਨੂੰ ਕੁੱਟ ਦੇਣਾ ਹੈ। ਦੇਸੀ ਘਿਓ ਦੀ ਚੂਰੀ। ਦੇਸੀ ਨਾ ਹੋਵੇ ਆਪਾਂ ਡਾਲਡਾ ਵੀ ਪਾ ਸਕਦੇ ਹਾਂ। ਦੇਸੀ ਸੀਗਾ ਤੇ ਮੈਂ ਦੇਸੀ ਪਾ ਦਿੱਤਾ। ਚੰਗੀ ਤਰ੍ਹਾਂ ਕੁੱਟ ਦਿੰਦੇ ਆਪਾਂ। ਇਸ ਤਰ੍ਹਾਂ ਆਪਾਂ ਪਿੰਨੀਆਂ ਜਿਹੜੀਆਂ ਬਣਾ ਕੇ ਤਿਆਰ ਕਰ ਦਿਆਂਗੇ ਇੱਕੋ ਜਿਹੀਆਂ। ਜਿੰਨੀਆਂ ਬਣਨਗੀਆਂ ਫਿਰ ਇਹਨਾਂ ਨੂੰ ਅੱਧੀਆਂ ਅੱਧੀਆਂ ਦੋਨਾਂ ਭੈਣ ਭਰਾਵਾਂ ਨੂੰ ਵੰਡ ਕੇ ਦੇ ਦਿਆਂਗੇ, ਲੰਚ ਬਾਕਸ 'ਚ ਪਾ ਦਿਆਂਗੇ। ਪਤਾ ਨਹੀਂ ਕਿੱਥੇ ਬੈਠੀ ਬੋਲੀ ਜਾਂਦੀ ਕਾਟੋ ਜੀ, ਅੱਜ ਦੀਂਹਦੀ ਹੈ ਨਹੀਂ। ਅੱਗੇ ਤਾਂ ਇੱਥੇ ਬੈਠੀ ਹੁੰਦੀ ਆ ਟੈਂਕੀ ਦੇ ਪੈਪ ਜੇ ਤੇ।
ਇਹ ਆਪਾਂ ਛੋਟੀਆਂ ਛੋਟੀਆਂ ਦੋ ਬਣਾ ਦਾਂਗੇ, ਫਿਰ ਐਵੇਂ ਨਹੀਂ ਕਹਿਣਗੇ ਵੀ ਸਾਨੂੰ ਉਹਨੂੰ ਵੱਧ ਦਿੱਤੀ, ਉਹਨੂੰ ਘੱਟ ਦਿੱਤੀ। ਤੁਹਾਡੇ ਵੀ ਐਵੇਂ ਕਰਦੇ ਆ ਬੱਚੇ? ਦੱਸਿਓ ਜ਼ਰੂਰ। ਸਾਡੇ ਤਾਂ ਐਵੇਂ ਕਰਦੇ ਆ। ਇੱਕੋ ਜਿਹੀ ਚੀਜ਼ ਹੋਵੇ ਤਾਂ ਠੀਕ ਆ, ਨਹੀਂ ਤਾਂ ਲੜਾਈ। ਲਓ ਜੀ, ਚੂਰੀ ਆਪਣੀ ਬਣ ਗਈ ਆ ਤੇ ਹੁਣ ਆਪਾਂ ਲੰਚ ਬਾਕਸ 'ਚ ਇਹ ਪਿੰਨੀਆਂ ਜਿਹੜੀਆਂ ਪਾ ਦਿਆਂਗੇ। ਲਓ ਜੀ, ਬੱਚੇ ਆ ਜਿਹੜੇ ਨਹਾ ਕੇ ਰੈਡੀ ਹੋ ਚੁੱਕੇ ਆ, ਵਰਦੀਆਂ ਇਹਨਾਂ ਨੇ ਪਾ ਲਈਆਂ ਨੇ ਤੇ ਆਪਾਂ ਵਾਹੁਣ ਲੱਗੇ ਇਹਨਾਂ ਦੇ ਸਿਰ, ਕਿਉਂਕਿ ਸਕੂਲ ਦਾ ਟਾਈਮ ਆ ਜਿਹੜਾ ਹੋਣ ਵਾਲਾ ਆ, 6:45 ਵਜੇ ਦਾ ਟਾਈਮ ਆ ਇਹਨਾਂ ਦੇ ਸਕੂਲ ਦਾ। ਤੇ ਮੈਂ ਪਹਿਲਾਂ ਬੇਟੇ ਦਾ ਜੂੜਾ ਕਰ ਦੂੰਗੀ ਤੇ ਬੇਟੀ ਨੇ ਜਿਹੜੇ ਵਾਲ ਆ ਖੋਲ੍ਹ ਲਏ ਨੇ ਆਪਦੇ। ਇਹਦੇ ਵਾਲ ਨਾ ਬੇਟੇ ਦੇ ਭਾਰੇ ਬਾਹਲੇ ਹੈਗੇ ਤੇ ਛੋਟੇ ਆ ਵੈਸੇ, ਲੰਬੇ ਜ਼ਿਆਦਾ ਨਹੀਂ ਹੈਗੇ, ਪਰ ਭਾਰੇ ਬਹੁਤ ਜ਼ਿਆਦਾ ਨੇ, ਬਹੁਤ ਔਖੇ ਵਾਹੁਣੇ ਹੋ ਜਾਂਦੇ ਆ। ਇਹਦੇ ਵਾਲ ਰੱਖਿਆਂ ਨੂੰ ਹੋ ਗਏ ਆ 4 ਕੁ ਸਾਲ ਹੋ ਗਏ ਵਾਲ ਰੱਖਿਆਂ ਨੂੰ ਇਹਦੇ, ਤੇ ਮਤਲਬ ਭਾਰੇ ਬਹੁਤ ਜ਼ਿਆਦਾ ਨੇ। ਪਹਿਲਾਂ ਅਸੀਂ ਕੱਟ ਦਿੰਦੇ ਹੁੰਦੇ ਸੀ, ਪਟੇ ਰੱਖੇ ਹੁੰਦੇ ਸੀ, ਪਰ ਹੁਣ ਜਦੋਂ ਅੰਮ੍ਰਿਤ ਛਕਿਆ ਤਾਂ ਉਸ 4 ਸਾਲ ਹੋ ਗਏ ਤੇ ਉਦੋਂ ਦੇ ਇਹਦੇ ਕੇਸ ਆ ਜਿਹੜੇ ਰੱਖੇ ਹੋਏ ਨੇ ਤੇ ਭਾਰੇ ਬਹੁਤ ਜ਼ਿਆਦਾ ਆ, ਪਰ ਲੰਬੇ ਘੱਟ ਨੇ, ਵੱਧਦੇ ਘੱਟ ਆ, ਪਤਾ ਨਹੀਂ ਕੀ ਚੱਕਰ ਆ। ਤੇ ਬੇਟੀ ਦੇ ਲੰਬੇ ਆ ਤੇ ਉੱਦਾਂ ਪਤਲੇ ਆ। ਤੇ ਇਹ ਆਪਦਾ ਫੋਨ ਦੇਖੀ ਜਾਂਦੇ ਸੀ ਬੈਠੇ ਇੱਥੇ, ਤਾਂ ਕਰਕੇ ਮੈਂ ਮਿਊਟ ਕਰਤਾ, ਕਿਉਂਕਿ ਫਿਰ ਨਾ ਬਾਅਦ ਵਿੱਚ ਕਾਪੀਰਾਈਟ ਆ ਜਾਂਦਾ ਆ ਜਾਂ ਕੋਈ ਹੋਰ ਮਤਲਬ ਪੈ ਜਾਂਦਾ ਆ। ਫੋਨ ਚੱਲਦਾ ਸੀਗਾ ਤੇ ਮੈਂ ਤਾਂ ਕਰਕੇ ਜਿਹੜਾ ਹੈਗਾ ਮਿਊਟ ਕਰ ਦਿੱਤੀ ਆ ਆਵਾਜ਼। ਤੇ ਵੀਡੀਓ ਵੀ ਜ਼ਿਆਦਾ ਲੰਬੀ ਹੁੰਦੀ ਸੀ, ਫਿਰ ਮੈਂ ਸਪੀਡ ਵੀ ਜਿਹੜੀ ਵੀਡੀਓ ਦੀ ਵਧਾ ਦਿੱਤੀ ਆ। ਤੇ ਮੈਂ ਇੱਥੇ ਇਹਦਾ ਜੂੜਾ ਕਰਦੀ ਸੀਗੀ ਤੇ ਨਾਲੇ ਮੈਂ ਇਹਨਾਂ ਨਾਲ ਗੱਲਾਂ ਕਰੀ ਜਾਂਦੀ ਸੀਗੀ ਵੀ ਤੁਸੀਂ ਫੋਨ, ਪਤਾ ਨਹੀਂ ਮੈਂ ਕੁਛ ਪੁੱਛ ਰਹੀ ਸੀਗੀ। ਤੇ ਮੈਂ ਇਹਨਾਂ ਦਾ ਸਿਰ ਆ ਜਿਹੜਾ ਵਾਹਤਾ ਆ ਬੇਟੇ ਦਾ ਜੂੜਾ ਕਰਕੇ, ਤੇ ਹੁਣ ਇਹਦੇ ਪਟਕਾ ਬੰਨ੍ਹ ਦੂੰਗੀ। ਇਹ ਕਹਿੰਦਾ ਮੈਂ ਚਾਹ ਪੀਣੀ ਆ, ਤੇ ਹੁਣ ਮੈਂ ਇਹਨੂੰ ਚਾਹ ਲਿਆ ਕੇ ਦਊਂਗੀ, ਫਿਰ ਬੇਟੀ ਦਾ ਸਿਰ ਵਾਹੂੰਗੀ। ਇਹਨੇ ਚਾਹ ਪੀਣੀ ਸੀਗੀ, ਪਟਕਾ ਬੰਨ੍ਹ ਕੇ ਤੇ ਚਾਹ ਲਿਆਉਂਗੀ। ਕਹਿੰਦਾ ਸੀ ਪੱਗ ਬੰਨ੍ਹਣੀ ਆ, ਫਿਰ ਮੈਂ ਕਿਹਾ ਟਾਈਮ ਬਹੁਤ ਲੱਗ ਜਾਣਾ ਤੇ ਪਟਕਾ ਹੀ ਬੰਨ੍ਹ ਲਾ, ਤਾਂ ਕਰਕੇ ਮੈਂ ਇਹਦੇ ਜਿਹੜਾ ਹੈਗਾ ਆ ਪਟਕਾ ਬੰਨ੍ਹਤਾ। ਮਤਲਬ ਇਹਨੂੰ ਪੱਗ ਬੰਨ੍ਹਣ ਦਾ ਬਹੁਤ ਜ਼ਿਆਦਾ ਸ਼ੌਂਕ ਆ ਤੇ ਤਾਂ ਕਰਕੇ ਫਿਰ ਇਹਨੂੰ ਐਂ ਹੁੰਦਾ ਵੀ ਮੈਂ ਪੱਗ ਬੰਨ੍ਹ ਲਾਂ। ਇੱਕ ਗਰਮੀ ਬਹੁਤ ਜ਼ਿਆਦਾ ਆ, ਪੱਗ ਨਾਲ ਫਿਰ ਔਖਾ ਹੋ ਜਾਂਦਾ ਜਦੋਂ ਗਰਮੀ ਦੇ ਵਿੱਚ ਪੱਗ ਬੰਨ੍ਹੀ ਹੁੰਦੀ ਆ। ਤੇ ਮੈਂ ਫਿਰ ਪਟਕਾ ਬੰਨ੍ਹਤਾ, ਮੈਂ ਕਿਹਾ ਹਲੇ ਤੂੰ ਛੋਟਾ ਹੀ ਆ। ਤੇ ਹੁਣ ਕਹਿੰਦਾ ਮੈਂ ਚਾਹ ਪੀਣੀ ਆ, ਮੈਂ ਚਾਹ ਲੈਣ ਗਈ ਤੇ ਸੈਂਡਲ ਪਾਉਂਦਾ ਸੀ ਇੱਥੇ ਬੈਠਾ, ਕਿਉਂਕਿ ਸਵੇਰੋਂ ਇਹਨੇ ਚਾਹ ਵੈਸੇ ਪੀਤੀ ਤਾਂ ਸੀਗੀ ਤੇ ਪਰ ਵਾਹਵਾ ਜਲਦੀ ਉੱਠਿਆ ਕਰਕੇ ਨਾ ਫਿਰ ਦੁਬਾਰਾ ਚਾਹ ਪੀਣ ਲੱਗ ਗਿਆ। ਚਾਹ ਬਹੁਤ ਜ਼ਿਆਦਾ ਪੀਂਦਾ ਹੈ। ਤੇ ਹੁਣ ਮੈਂ ਬੇਟੀ ਦੇ ਜਿਹੜੇ ਗੁੱਤਾਂ ਕਰ ਦੇਣੀਆਂ ਨੇ, ਮੀਡੀਆਂ ਕਰਕੇ ਸਿਰ ਵਾਹ ਦੇਣਾ ਆ। ਮੀਡੀਆ ਨਾਲ ਕੇਸ ਨਹੀਂ ਖਿੱਲਰਦੇ ਤੇ ਮੂਹਰੋਂ ਕੇਸ ਆ ਜਿਹੜੇ ਛੋਟੇ ਵਾਲੇ ਆ ਤੇ ਪਤਲੇ ਕਰਕੇ ਜ਼ਿਆਦਾ ਖਿੱਲਰ ਜਾਂਦੇ ਨੇ। ਹੁਣ ਮੈਂ ਇਹਦੇ ਮੀਡੀਆਂ ਕਰ ਦੂੰਗੀ, ਫਟਾਫਟ ਮੀਡੀਆਂ ਕਰਕੇ ਫਿਰ ਤੋਰ ਦੂੰਗੀ, ਕਿਉਂਕਿ ਇਹਨਾਂ ਦਾ ਟਾਈਮ ਹੋਇਆ ਪਿਆ ਵਾ ਤੇ ਮੈਂ ਜਲਦੀ ਜਲਦੀ ਸਿਰ ਜਿਹੜਾ ਇਹਨਾਂ ਦਾ ਵਾਹ ਦੇਣਾ ਆ।
ਤੇ ਮੈਂ ਬੇਟੇ ਨੇ ਆਪਦਾ ਲੰਚ ਬਾਕਸ ਜਿਹੜਾ ਪਾ ਲੈਣਾ ਆ, ਚੂਰੀ ਕੁੱਟ ਕੇ ਦਿੱਤੀ ਹੋਈ ਆ। ਤੇ ਮਸਤੀ ਬਹੁਤ ਕਰਦਾ ਸਵੇਰੋ ਸਵੇਰੀ ਇਹ, ਬਹੁਤ ਜ਼ਿਆਦਾ ਮਸਤੀ ਕਰਦਾ ਆ। ਹੁਣ ਥੱਲੋਂ ਚੱਕ ਕੇ ਲਿਫਾਫਾ ਸਿੱਟਤਾ ਬੈੱਡ ਤੇ, ਬਹੁਤ ਐਲਤੀ ਆ। ਹੁਣ ਕਹੀ ਜਾਂਦਾ ਆ, ਮੇਰੇ ਫਰੈਂਡ ਨੇ ਮੈਨੂੰ ਟੌਫੀਆਂ ਦਿੱਤੀਆਂ, ਮੈਂ ਮੰਗਣ ਦੀ ਕੀ ਜ਼ਰੂਰਤ ਆ, ਮੇਰੇ ਫਰੈਂਡ ਨੇ ਦੇ ਤੀਆਂ, ਮੇਰੇ ਕੋਲ ਤਾਂ ਵਾਧੂ ਹੁੰਦੀਆਂ ਨੇ। ਬਸ ਐਂ ਕਰਦਾ ਫਿਰਦਾ ਵਾ। ਇੱਕ ਦੂਜੇ ਨਾਲ ਰਲ ਕੇ ਜਾਣੀ ਚੀਜ਼ ਲੈ ਕੇ ਖਾ ਵਰਤ ਲੈਂਦੇ ਆ। ਤੇ ਸਵੇਰ ਵੇਲੇ ਬਸ ਮਤਲਬ ਕੰਮ ਇੱਕ ਰੂਟੀਨ ਜਿਹੜੀ ਹੈਗੀ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਆ। ਤੇ ਇਹ ਕੁਛ ਕੁ ਕੰਮ ਇਹ ਸੀਗੇ ਜਿਹੜੇ ਮੈਂ ਨਹੀਂ ਸ਼ੇਅਰ ਕੀਤੇ ਸੀ ਉਸ ਵੀਡੀਓ ਦੇ ਵਿੱਚ, ਤੇ ਕੁਛ ਕੁ ਜਿਹੜੇ ਹੋਰ ਰਹਿੰਦੇ ਨੇ ਤੇ ਉਹ ਆਪਾਂ ਹੋਰ ਕਿਸੇ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਸਾਰੇ ਇੱਕ ਵੀਡੀਓ ਦੇ ਵਿੱਚ ਜਿਹੜੇ ਮਾਰਨਿੰਗ ਦੇ ਕੰਮ ਆਪਾਂ ਲੈ ਲੈਂਦੇ ਆ ਨਾ, ਤਾਂ ਫਿਰ ਵੀਡੀਓ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਤਾਂ ਕਰਕੇ ਮੈਂ ਜਿਹੜਾ ਹੈਗਾ ਆ ਛੋਟੇ ਛੋਟੇ ਵਲੌਗ ਬਣਾ ਕੇ ਤੁਹਾਨੂੰ ਮਤਲਬ ਦਿਖਾਉਂਦੀ ਆ, ਕੋਈ ਲੰਬੀ ਵੀਡੀਓ ਫਿਰ ਦੇਖਦੇ ਵੀ ਬੋਰ ਹੋ ਜਾਈਦਾ ਤੇ ਸਾਰੇ ਇੱਕ ਵੀਡੀਓ ਦੇ ਵਿੱਚ ਕੰਮ ਲੈਣੇ ਜਿਹੜੇ ਉਹ ਵੀ ਔਖੇ ਹੋ ਜਾਂਦੇ ਆ, ਤਾਂ ਕਰਕੇ। ਤੇ ਇਹ ਬੇਟੀ ਦਾ ਵੀ ਮੈਂ ਸਿਰ ਵਾਹਤਾ ਤੇ ਇਹਦੇ ਹੁਣ ਬੰਨ੍ਹ ਦੂੰਗੀ ਮੈਂ ਪਟਕਾ ਸਿਰ ਤੇ। ਤੇ ਜੇਕਰ ਅੱਜ ਦਾ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। Thank you.